ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਵਿੱਚ ਦਿਆਲ ਭੜੰਗ ਪਿੰਡ ਦੇ ਵਿੱਚ, ਤੇ ਸਰ ਇੱਥੇ ਵੀ ਅਸੀਂ ਇੱਕ ਸੜਕ ਜਿਹੜੀ ਆ ਲਿੰਕ ਰੋਡ ਪਿੰਡਾਂ ਦੀਆਂ ਜਿਹੜੀਆਂ ਉਹ ਅਸੀਂ ਬਣਾ ਰਹੇ ਹਾਂ। ਅੱਜ ਸੱਤ ਲਿੰਕ ਰੋਡਾਂ ਦਾ ਬੱਲਾ ਜਿਹੜਾ ਅਸੀਂ ਨੀਂਹ ਪੱਥਰ ਰੱਖਿਆ, ਦੋ ਕਰੋੜ ਤੋਂ ਉੱਪਰ ਜਿਹੜਾ ਕੰਮ ਨੇ ਛੋਟੇ ਛੋਟੇ ਵੱਖੋ ਵੱਖਰੀਆਂ ਸੜਕਾਂ ਦੇ। ਸੋ ਅਜਨਾਲੇ ਨੂੰ ਹਰ ਪੱਖੋਂ ਏ ਵਨ ਵਧੀਆ ਸੂਬਾ ਜਿਹੜਾ ਹਲਕਾ ਜਿਹੜਾ ਉਹ ਆਪਾਂ ਬਣਾਉਣਾ। ਔਰ ਮਾਨ ਸਾਹਿਬ ਨੇ ਜਿੰਨੀ ਵਾਰ ਅਸੀਂ ਪੈਸੇ ਮੰਗਦੇ ਹਾਂ ਉਹ ਉਸ ਵੇਲੇ ਸਾਨੂੰ ਦੇ ਦਿੰਦੇ। ਹੁਣ ਫੇਰ ਪਰਸੋਂ ਉਹਨਾਂ ਨੇ ਅਠਵੰਜਾ ਕਰੋੜ ਰੁਪਈਆ ਜਿਹੜਾ ਦੁਬਾਰਾ ਸੜਕਾਂ ਲਈ ਹੋਰ ਦਿੱਤਾ ਆਪਾਂ ਨੂੰ। ਮੇਰਾ ਖਿਆਲ ਹੈ ਨਾਲੇ ਹਲਕੇ ਦੀ ਕੋਈ ਸੜਕ ਬਾਕੀ ਨਹੀਂ ਬਚੂਗੀ, ਸਭ ਸੜਕਾਂ ਜਿਹੜੀਆਂ ਵਧੀਆ ਬਣ ਜਾਣਗੀਆਂ।
ਮੰਤਰੀ ਸਾਹਿਬ, ਜਿਸ ਤਰੀਕੇ ਨਾਲ ਤੁਹਾਨੂੰ ਮੁੱਖ ਬੁਲਾਰਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਪਾਰਟੀ ਨੇ ਵੱਖ-ਵੱਖ ਸਮੇਂ ਤੇ ਕਈ ਵਾਰ ਜ਼ਿੰਮੇਵਾਰੀਆਂ ਦਿੱਤੀਆਂ ਤੇ ਜਦੋਂ ਵੀ ਜ਼ਿੰਮੇਵਾਰੀ ਮਿਲਦੀ ਹੈ ਆਪਾਂ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਹਾਂ। ਹੁਣ ਵੀ ਪਾਰਟੀ ਨੇ ਬੜੀ ਮਤਲਬ ਜਿਹੜੀ ਅਹਿਮ ਜ਼ਿੰਮੇਵਾਰੀ ਦਿੱਤੀ ਹੈ, ਜਿਹੜੀਆਂ ਪਾਰਟੀ ਦੀਆਂ ਪਾਲਿਸੀ ਤੇ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਉਹ ਮੀਡੀਆ ਦੇ ਥਰੂ ਲੋਕਾਂ ਤੱਕ ਖੜਦੀਆਂ ਜਿਹੜੀਆਂ, ਉਹ ਇੱਕ ਵੱਡੀ ਡਿਊਟੀ ਆ, ਉਹ ਆਪਾਂ ਡਿਊਟੀ ਕਰਾਂਗੇ, ਵਧੀਆ ਕਰਾਂਗੇ, ਕੋਈ ਗੱਲ ਨਹੀਂ। ਬਹੁਤ ਮਤਲਬ ਪਾਰਟੀ ਦਾ ਧੰਨਵਾਦ ਕਿ ਉਹਨਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਜਿਹੜੀ ਆਪਾਂ ਨੂੰ ਦਿੱਤੀ।
ਪੰਜਾਬ ਸਰਕਾਰ ਸਖਤ ਚੱਲ ਰਹੀ ਆ ਔਰ ਜਿਸ ਤਰੀਕੇ ਨਾਲ ਗੈਂਗਸਟਰਾਂ ਤੇ ਕਾਰਵਾਈ ਕਰਦੇ ਹੋਏ ਐਸਐਸਪੀ ਸਸਪੈਂਡ ਕੀਤੇ ਗਏ, ਕਿਸ ਤਰੀਕੇ ਨਾਲ ਵੇਖਦੇ
ਸਰ ਉਹ ਤਾਂ ਸਿੱਧਾ ਜਿਹਾ ਗੱਲ ਹੈ ਜੀ, ਨਾ ਤੇ ਨਸ਼ਾ ਮਾਫੀਆ ਤੇ ਨਾ ਜਿਹੜਾ ਵੀ ਕੋਈ ਅਫਸਰ ਗੈਂਗਸਟਰ ਨਾਲ ਰਲਿਆ ਜਾਂ ਕੋਈ ਇੱਦਾਂ ਦੀ ਕਾਰਵਾਈ ਹੁੰਦੀ ਹੈ ਤੇ ਉਹਦੇ ਖਿਲਾਫ ਕਾਰਵਾਈ ਮੁੱਖ ਮੰਤਰੀ ਸਾਹਿਬ ਬਰਦਾਸ਼ਤ ਨਹੀਂ ਕਰਦੇ। ਉਹ ਤਾਂ ਹੈ ਜੀ ਪੰਜਾਬ ਦੀ ਪਾਲਿਸੀ।
ਹੋ? ਮੰਤਰੀ ਸਾਹਿਬ,
ਪ੍ਰਧਾਨ ਜੀ ਆਓ, ਅੱਗੇ ਆਓ।
ਆ ਜਾਓ, ਆ ਜਾਓ ਵੀ, ਆ ਜਾਓ।
ਇਹ ਤਾੜੀ ਮਾਰਦਿਆ ਕਰੋ ਮੇਰੇ ਵੀਰ।
ਚਲੋ ਜੀ। ਕੋਈ ਨਹੀਂ, ਸੜਕਾਂ ਤੇਰੀਆਂ ਵਧੀਆ ਬਣਾਉਣਾ, ਘਬਰਾਓ ਨਾ ਤੂੰ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆਓ ਜੀ ਮਾਤਾ, ਚਲੋ
ਬੜਾ ਬਾਪੂ ਜੀ, ਬੜਾ ਖੁੱਲ ਕੇ ਮਾੜਾ।
ਉਹ ਚੰਗਾ ਚੰਗਾ ਬੱਟੇ ਚਾਹੀਦਾ, ਬੱਚੇ ਜੇ ਚੰਗੇ ਹੋਣ ਤੇ ਫਿਰ ਚੰਗੇ ਚਾਹੀਦੇ ਆ।
ਆ ਦਾ ਦਾ ਸਾਡੇ ਬੱਚੇ ਨਹੀਂ ਨਹੀਂ ਚੰਗੇ
ਤੇ ਕਈ ਨਾ ਨਲਾਇਕ ਬੱਚੇ ਹੁੰਦੇ ਆ, ਉਹਨਾਂ ਨੂੰ ਆਖਦੇ ਆ।
ਇਹ ਤੁਹਾਡੀਆਂ ਆਸ਼ੀਰਵਾਦਾਂ ਲਈਆਂ, ਇਹ ਨਲਾਇਕ ਨਹੀਂ ਬਣਦੇ ਭਾਵੇਂ ਜੋ ਮਰਜ਼ੀ ਹੋ ਜਾਏ।
ਹੋਰ ਨਹੀਂ ਨਹੀਂ, ਬਸ ਬਸ ਚੜ੍ਹਦੀ ਕਲਾ ਫਿਰ ਰਹਿਣੀ ਆ ਜੀ।
ਨਾ ਨਾ, ਚੜ੍ਹਦੀ ਕਲਾ ਤੂੰ, ਚੜ੍ਹਦੀ ਕਲਾ ਤੂੰ, ਕੋਈ ਗੱਲ
ਸਹੀ ਗੱਲ ਹੈ ਬਾਬੇ।
ਸ਼ਰਦਾਈ ਦਾ ਲੰਗਰ ਤਿਆਰ ਜੇ, ਦੋ ਮਿੰਟ ਬਾਅਦ
ਨਾ ਨਾ, ਕੋਈ ਨਹੀਂ ਨਹੀਂ
ਆ ਸਰਦਾਰੀ ਛਕਾਉਣੀ ਹੈ।
ਸ਼ਰਦਾਈ ਬਣੀ ਜੇ, ਸਪੈਸ਼ਲ ਬਣੀ ਜੇ।
ਨਹੀਂ ਨਹੀਂ, ਸ਼ਰਦਾਈ ਨਹੀਂ ਪੀਣੀ। ਸ਼ਰਦਾਈ ਪੀਵਾਂਗੇ ਜਦੋਂ ਇੰਟਰਲੌਕ ਲੈ ਕੇ ਆਵਾਂਗੇ, ਪਹਿਲਾਂ ਨਹੀਂ ਪੀਣੀ। ਆ ਜਾਓ, ਆਓ, ਲਓ ਜੀ, ਆ ਜਾਓ, ਆ ਜਾਓ, ਆ ਵਾਹ ਜੀ, ਆ ਆ ਚੰਗਲਾ ਲਾ ਲਾ ਫੁੱਟ ਬਾਬਾ ਜੀ, ਅੱਗੇ ਆਓ, ਅੱਗੇ ਆਓ, ਅੱਗੇ ਆਓ।